ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਜ਼ਿਲ੍ਹਾ ਕਪੂਰਥਲਾ ਦਫ਼ਤਰ ਪਹੁੰਚੇ। ਜ਼ਿਕਰਯੋਗ ਹੈ ਕਿ ਪਾਰਟੀ ਵਿੱਚ ਪੁਰਾਣੇ ਨਿਯੁਕਤ ਅਧਿਕਾਰੀਆਂ ਦੀ ਨਿਯੁਕਤੀ ਨੂੰ ਏਕਤਾ ਪਾਰਟੀ ਦੇ ਪ੍ਰਧਾਨ ਵੱਲੋਂ ਬੀਤੇ ਦਿਨ ਭੰਗ ਕਰ ਦਿੱਤਾ ਗਿਆ ਸੀ। ਉਹ ਪੰਜਾਬ ਰਾਜ ਦੇ ਨਾਲ-ਨਾਲ ਜ਼ਿਲ੍ਹਾ ਕਪੂਰਥਲਾ ਵਿੱਚ ਵੀ ਪਾਰਟੀ ਦੇ ਨਵ ਨਿਯੁਕਤ ਵਰਕਰਾਂ ਨੂੰ ਅਹੁਦੇ ਦੇ ਕੇ ਏਕਤਾ ਪਾਰਟੀ ਨੂੰ ਸੁਚੱਜੇ ਢੰਗ ਨਾਲ ਚਲਾਉਣ ਲਈ ਉਪਰਾਲੇ ਕਰ ਰਹੇ ਨੇ। ਪਾਰਟੀ ਦਾ ਨਵਾਂ ਢਾਂਚਾ ਬਣਾਉਣ ਅਤੇ ਨਵੇਂ ਅਹੁਦੇਦਾਰਾਂ ਦੀ ਨਿਯੁਕਤੀ ਕਰਕੇ ਨਵਾਂ ਜ਼ਿੰਮੇਵਾਰੀ ਨਿਯੁਕਤ ਕੀਤਾ ਗਿਆ। ਏਕਤਾ ਪਾਰਟੀ ਵੱਲੋਂ ਪਰਮਜੀਤ ਸਿੰਘ ਨੂੰ ਪੰਜਾਬ ਪ੍ਰਦੇਸ਼ ਦਾ ਉਪ ਪ੍ਰਧਾਨ ਅਤੇ ਏਕਤਾ ਪਾਰਟੀ ਵੱਲੋਂ ਸੁਰਜੀਤ ਸਿੰਘ ਨੂੰ ਪੰਜਾਬ ਯੂਥ ਵਿੰਗ ਦਾ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਅਰੁਣ ਸੰਭਰਵਾਲ ਨੂੰ ਏਕਤਾ ਪਾਰਟੀ ਦਾ ਵਾਰਿਸ ਚੁਣਿਆ ਗਿਆ ਹੈ। ਇਸ ਮੌਕੇ ਨਵ ਨਿਯੁਕਤ ਏਕਤਾ ਪਾਰਟੀ ਦੇ ਪ੍ਰਧਾਨ ਦਾਰੋ ਤੇ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ ਹੈ। ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਆਪ ਹੀ ਸੁਣੋ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ? ਹਾਂਜੀ, ਪਾਰਟੀ ਵੱਲੋਂ ਇਹ ਕਿਹੜੀ ਅਹੁਦੇਦਾਰੀ ਤੁਹਾਨੂੰ ਅੱਜ ਦਿੱਤੀ ਗਈ ਹੈ? ਤਾਂ ਆਉਣ ਵਾਲੇ ਟਾਈਮ ਤੇ ਪਾਰਟੀ ਲਈ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਕਿ ਕੰਮ ਕਰੋਗੇ? ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਜੀਤ ਸਿੰਘ ਮਾਨ ਹੈ ਜੀ।
ਹਾਂਜੀ ਮਾਨ ਸਾਹਿਬ, ਤੁਹਾਨੂੰ ਕਿਹੜੀ ਅਹੁਦੇਦਾਰੀ ਦਿੱਤੀ ਗਈ ਹੈ ਪਾਰਟੀ ਵੱਲੋਂ?
ਮੈਂ ਤੋਂ ਸਭ ਤੋਂ ਪਹਿਲਾਂ ਮੇਰਾ ਨਾਮ ਸੁਰਜੀਤ ਸਿੰਘ ਮਾਨ, ਸਾਰੇ ਨੌਜਵਾਨ ਵੀਰਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਾਰਟੀ ਭੰਗ ਕਰਕੇ ਔਰ ਦੁਬਾਰਾ ਤੋਂ ਰਿਪੀਟ ਕਰਕੇ ਅੱਜ ਸਾਨੂੰ ਅਹੁਦੇ ਸੰਭਾਲੇ ਗਏ ਆ, ਉਸ ਅਹੁਦੇ ਨੂੰ ਅਸੀਂ ਬੜੇ ਅੱਛੇ ਢੰਗ ਨਾਲ, ਪਹਿਲਾਂ ਵੀ ਬੜੀ ਦੇਰ ਤੋਂ ਹੀ ਇਸ ਪਾਰਟੀ ਦੇ ਨਾਲ ਕੰਮ ਕਰਦੇ ਆ ਔਰ ਅੱਜ ਵੀ ਇਸੇ ਤਰ੍ਹਾਂ ਇਸੇ ਏਕਤਾ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਔਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਿਚਰਾਂਗੇ, ਉਹ ਗਾਂਹ ਬਖੂਬੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ।
ਕਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਪਾਰਟੀ ਦਾ ਵਿਸਥਾਰ ਕੀਤਾ ਜਾਊਗਾ?
ਅਸੀਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਜਾਵਾਂਗੇ ਕਿ ਪਾਰਟੀ ਜਿੱਦਾਂ ਵੀ ਕਿਸੇ ਗਰੀਬ ਨੂੰ ਲੋੜ ਆ ਸਾਡੀ, ਕਿਸੇ ਸਾਡੀ ਪਾਰਟੀ ਦੇ ਨਾਲ ਜੋੜਨ ਦੀ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਕਿ ਏਕਤਾ ਪਾਰਟੀ ਨਾਲ ਜੋੜਨ ਦੀ ਕੋਸ਼ਿਸ਼ ਕਰੂੰਗੇ। ਜਿਹੜਾ ਵੀ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਊਗਾ, ਇਹ ਨਾਲ ਖੜ੍ਹੇ।
ਅੱਜ ਸਰ ਤੁਹਾਡੇ ਵੱਲੋਂ ਪਾਰਟੀ ਦੇ ਜਿਹੜੇ ਕਿ ਅਹੁਦੇਦਾਰਾਂ ਦੀ ਜਿਹੜੀ ਕਿ ਨਿਯੁਕਤੀ ਕੀਤੀ ਗਈ, ਤਾਂ ਕਿਹੜੇ ਕਿਹੜੇ ਅਹੁਦੇਦਾਰ ਨਿਯੁਕਤ ਕੀਤੇ ਗਏ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਪਿਛਲੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਇਹ ਸਾਥੀ ਜਿਹੜੇ ਪਾਰਟੀ 'ਚ ਕੰਮ ਕਰਦੇ ਪਏ ਆ ਔਰ ਮੈਂ ਸਮਝਦਾ ਵਧੀਆ ਢੰਗ ਨਾਲ ਲੋਕਾਂ 'ਚ ਵਿਚਰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਆ। ਔਰ ਏਕਤਾ ਪਾਰਟੀ ਜਿਹੜੀ ਆ, ਇੱਕ ਰਜਿਸਟਰਡ ਪਾਰਟੀ ਹੈਗੀ ਆ। ਉਹ ਹਰ ਸਾਲ ਜਿਹੜੀ ਆ ਉਹਦੀ ਬਾਡੀ ਏਕਤਾ ਪਾਰਟੀ ਦੇ ਭੰਗ ਕੀਤੀ ਜਾਂਦੀ ਹੈ ਔਰ ਵੀਹ ਤਰੀਕ ਉਹਦੀ ਲਾਸਟ ਹੁੰਦੀ ਆ। ਵੀਹ ਤਰੀਕ ਤੋਂ ਬਾਅਦ ਜਿਹੜਾ ਵਾ ਪਾਰਟੀ ਦਾ ਢਾਂਚਾ ਜਿਹੜਾ ਦੁਬਾਰਾ ਜਿਹੜਾ ਉਹ ਤਿਆਰ ਕੀਤਾ ਜਾਂਦਾ ਵਾ। ਔਰ ਅੱਜ ਏਕਤਾ ਪਾਰਟੀ ਨੇ ਵੀ ਨਵੇਂ ਤੌਰ ਤੇ ਮੈਂ ਸਮਝਦਾ ਵੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਕਿ ਪਹਿਲੀ ਜਿਹੜੀ ਹੈ, ਪਰਮਜੀਤ ਸਿੰਘ ਸਾਡੇ ਜਿਹੜੇ ਆ ਪਿੰਡ ਸਾਬੂਵਾਲ ਤੋਂ, ਇਹਨਾਂ ਨੂੰ ਪੰਜਾਬ ਦੀ ਵਾਈਸ ਪ੍ਰਧਾਨਗੀ ਜਿਹੜੀ ਆ ਦਿੱਤੀ ਗਈ ਹੈ। ਉਹਦੇ ਨਾਲ ਸਾਡੇ ਸਰਜੀਤ ਸਿੰਘ ਜੀ ਮਾਨ ਵੀ ਕਾਫੀ ਮੈਂ ਸਮਝਦਾ ਪਿੰਡਾਂ ਵਿੱਚ ਇਹਨਾਂ ਦਾ ਰਸੂਖ ਹੈਗਾ ਵਾ ਔਰ ਇਹਨਾਂ ਨੂੰ ਅੱਜ ਪੰਜਾਬ ਯੂਥ ਵਿੰਗ ਦੀ, ਯਾਨੀ ਕਿ ਨੌਜਵਾਨਾਂ ਦੀ ਇੱਕ ਬਾਗਡੋਰ ਜਿਹੜੀ ਆ ਇਹਨਾਂ ਦੇ ਹਵਾਲੇ ਕੀਤੀ ਗਈ ਹੈ। ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੇ ਅਰੁਣ ਸੱਭਰਵਾਲ ਜੀ ਹੈਗੇ ਆ। ਏਕਤਾ ਪਾਰਟੀ ਦਾ, ਹਰ ਇੱਕ ਪਾਰਟੀ ਦਾ ਕੋਈ ਨਾ ਕੋਈ ਵਾਰਸ ਹੁੰਦਾ, ਚਾਹੇ ਆਪਾਂ ਘਰ ਦੀ ਆਪਾਂ ਗੱਲ ਕਰ ਦਈਏ, ਬਾਹਰ ਦੀ ਆਪਾਂ ਗੱਲ ਕਰ ਦਈਏ, ਉਹਦੇ ਵਿੱਚ ਇੱਕ ਵਾਰਸ ਚੁਣਿਆ ਜਾਂਦਾ। ਔਰ ਏਕਤਾ ਪਾਰਟੀ ਨੇ ਇਸੇ ਤਰ੍ਹਾਂ ਹੀ ਅਰੁਣ ਸੱਭਰਵਾਲ ਨੂੰ ਜਿਹੜਾ ਏਕਤਾ ਪਾਰਟੀ ਦਾ ਵਾਰਸ ਜਿਹੜਾ ਅੱਜ ਚੁਣਿਆ ਵਾ। ਔਰ ਮੈਂ ਸਮਝਦਾ ਵੀ ਏਕਤਾ ਪਾਰਟੀ ਨੂੰ ਵਧਾਉਣ ਵਾਸਤੇ, ਚੜ੍ਹਾਉਣ ਵਾਸਤੇ ਵੀ ਇਹ ਸਾਥੀ ਜਿਹੜੇ ਪੂਰੀ ਮਿਹਨਤ ਕਰਨਗੇ, ਪਹਿਲਾਂ ਵੀ ਕਰਦੇ ਆ, ਅਗਾਂਹ ਵੀ ਕਰਨਗੇ। ਇਸੇ ਤਰ੍ਹਾਂ ਏਕਤਾ ਪਾਰਟੀ ਨੇ ਇਹਨਾਂ ਸਾਥੀਆਂ ਨੂੰ ਅੱਜ ਮੈਂ ਸਮਝਦਾ ਕਿ ਜ਼ਿੰਮੇਵਾਰੀਆਂ ਜਿਹੜੀਆਂ ਵਾ ਦਿੱਤੀਆਂ।
ਕੀ ਨਾਮ ਹੈ ਜੀ ਆਪਣਾ?
ਮੈਂ ਅਰੁਣ ਸੱਭਰਵਾਲ।
ਹਾਂਜੀ, ਪਾਰਟੀ ਵੱਲੋਂ ਕਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ?
ਅੱਜ ਮੈਨੂੰ ਪਾਰਟੀ ਵੱਲੋਂ ਮੈਨੂੰ ਸਾਡੇ ਪ੍ਰਧਾਨ ਜੀ ਨੇ ਬਹੁਤ ਵੱਡਾ ਮਾਣ ਬਖਸ਼ਿਆ। ਪਾਰਟੀ ਦਾ ਜਿਹੜੇ ਕਰਤਾ ਧਰਤਾ ਤੇ ਅਹੁਦੇਦਾਰੀ ਮੈਨੂੰ ਦਿੱਤੀ ਗਈ ਆ, ਜਾਣੀ ਕਿ ਪਾਰਟੀ ਸਾਰੀ ਦੇਖ ਰੇਖ ਹੋਊਗੀ, ਉਹ ਮੈਂ ਆਪਣੀ ਤਨਦੇਹੀ ਦੇ ਨਾਲ ਕਰੂੰਗਾ, ਇਮਾਨਦਾਰੀ ਨਾਲ ਕਰੂੰਗਾ। ਜੋ ਵੀ ਪ੍ਰਧਾਨ ਜੀ ਮੈਨੂੰ ਹੁਕਮ ਲਾਊਗੇ, ਉਸ ਹਿਸਾਬ ਨਾਲ ਮੈਂ ਸਾਰੀ ਪਾਰਟੀ ਵਾਸਤੇ ਕੰਮ ਕਰੂੰਗਾ।
ਆਉਣ ਵਾਲੇ ਟਾਈਮ 'ਚ ਪਾਰਟੀ ਨੂੰ ਅ- ਅ- ਅਗਾਂਹ ਵਧਾਉਣ ਲਈ ਕਿਸ ਤਰੀਕੇ ਦੇ ਉਪਰਾਲੇ ਕੀਤੇ ਜਾਣਗੇ? ਕੋਈ ਹੈ ਰਣਨੀਤੀ ਤੁਹਾਡੀ?
ਹਾਂਜੀ ਹਾਂਜੀ ਮੈਂ ਖੋਸਲਾ ਜੀ ਤੁਹਾਨੂੰ ਅੱਜ ਆਪਣੇ ਇੱਕ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਾ ਕਹਿੰਦੇ ਕਿ ਏਕਤਾ ਪਾਰਟੀ ਦਾ ਕਿੱਥੇ ਕਿੱਥੇ, ਮੈਂ ਇਹ ਸਾਰੇ ਲੀ- ਦੱਸਣਾ ਚਾਹੁੰਦਾ ਵਾਂ ਉਹਨਾਂ ਨੂੰ ਕਿ ਆਉਣ ਵਾਲੇ ਸਮੇਂ 'ਤੇ ਮੈਂ ਪੂਰੇ ਪੰਜਾਬ 'ਚ ਇਕੱਲੇ ਇਕੱਲੇ ਸ਼ਹਿਰ 'ਚ ਜਾ ਕੇ ਆਪਣੇ ਏਕਤਾ ਪਾਰਟੀ ਦਾ ਦੱਸੂੰਗਾ, ਉਹਨਾਂ ਨੂੰ ਅਹੁਦੇ ਬਾਰੇ ਦਊਂਗਾ। ਪਹਿਲੇ ਸਭ ਤੋਂ ਪਹਿਲੇ ਮੈਂ ਕਪੂਰਥਲੇ ਵਿੱਚ ਆਪਣੇ ਕਿਹੜੇ ਪਿੰਡਾਂ ਦੇ ਵਿੱਚ ਜਾਂ ਵਾਰਡਾਂ, ਪੰਜਾਹ ਵਾਰਡਾਂ ਦੇ ਵਿੱਚ ਸਾਰਿਆਂ ਨੂੰ ਅਹੁਦੇਦਾਰੀ ਦਊਂਗਾ।
Kapurthala ਤੋਂ ਨਰੇਸ਼ ਖੋਸਲਾ ਦੀ ਰਿਪੋਰਟ।